ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਲਖਪਿੰਦਰ ਸਿੰਘ ਆ ਜੀ ਪੰਥਕ ਕਾਲੀ ਲੈਰ ਦਾ ਮੈਂ ਹਲਕਾ ਇੰਚਾਰਜ ਵੀ ਆ ਧਾਰੀ ਹਾਲ ਤੋਂ ਤੇ ਜਿਹੜੀ ਸੇਵਾ ਚੱਲ ਰਹੀ ਆ ਉਹ ਸ੍ਰੀਮਾਨ ਸੰਤ ਬਾਬਾ ਨਿੰਦਰ ਸਿੰਘ ਜੀ ਉਹਨਾਂ ਦੇ ਸਹਿਯੋਗ ਨਾਲ ਪੰਥਕ ਕਾਲੀ ਲੈਰ ਦੇ ਨਾਲ ਤੇ ਇਹ ਬੇੜੀ ਦੀ ਸੇਵਾ ਮਹਾਂਪੁਰਖਾਂ ਨੇ ਹਜੂਰ ਸਾਹਿਬ ਤੋਂ ਭੇਜੀ ਆ ਸਾਨੂੰ ਰਸਤਾ ਬਸਤਾਉ ਭੇਜ ਰਹੇ ਆ ਤੇ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਮੇਰਾ ਪਿੰਡ ਆਧਿਆ ਇਸ ਇਲਾਕੇ ਦੇ ਵਿੱਚ ਜੋ ਵੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਆ ਕਿਦੋਂ ਤੋਂ ਕਿੰਨੇ ਦਿਨ ਹੋ ਗਏ ਆ ਸਾਨੂੰ ਤੇ ਅੱਜ 31 ਦਿਨ ਹੋ ਗਏ ਸੀ ਸੋਚ ਲੱਗੀ ਨਹੀਂ ਇਹ ਢੇੜੇ ਨੂੰ ਪਾਈ ਕਿੰਨੇ ਦਿਨ ਢੇੜੇ ਨੂੰ ਅੱਜ 5 ਦਿਨ ਹੋ ਗਏ 5 ਦਿਨ ਹੋ ਗਏ ਕਿੰਨੇ ਕਿਲੋਕ ਰੋਜ਼ ਢੇੜੇ 'ਚ ਆਰਪਾਰ ਕਰ ਦਿੰਦੇ ਆ ਇੱਕ ਢੇੜੇ ਦੇ ਵਿੱਚ ਅਸੀਂ 90 80 ਤੋਂ 90 ਜੀ ਲੈ ਜਾਂਦੇ ਆ ਤੇ ਕੱਲ ਅਸੀਂ ਮੇਰੇ ਖਿਆਲ 'ਚ 12 ਫੇਰੇ ਇਧਰ ਨੂੰ ਤੇ 12 ਉਧਰ ਨੂੰ 24 ਕਿ ਫੇਰੇ ਕੱਲ ਆਏ ਸੀ ਤੇ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ 9-10 ਫੇਰੇ ਲੱਗੇ ਸਮਾਨ ਦੀ ਗੱਲ ਕੀਤੀ ਜਾਏ ਤੇ ਕਿਹੜਾ ਕਿਹੜਾ ਸਮਾਨ ਆਰਾਮ ਨਾਲ ਚੱਲੇ ਸਮਾਨ ਜੋ ਵੀ ਟਰੈਕਟਰ ਟਰਾਲੀ ਜੀਸੀਬੀ ਟਰੈਕਟਰ ਟਰਾਲੀ ਸਮੇਤ ਜੀਸੀਬੀ ਜੋ ਵੀ ਪਾਰਾ ਜਿਹੜਾ ਉਹ ਬੜੇ ਆਰਾਮ ਨਾਲ ਲੱਜਦਾ ਹੁਣ ਤੇ ਜੱਥੇਬੰਦੀਆਂ ਲੋਕ ਰਾਹਤ ਲੈ ਕੇ ਵੀ ਆ ਰਹੇ ਕਿਉਂਕਿ ਪਹਿਲੇ ਤੇ ਬਿਲਕੁਲ ਸੰਪਰਕ ਟੁੱਟੇ ਦਾ ਸੀ ਇਸ ਏਰੀਆ ਦਾ ਹੁਣ ਪਾਣੀ ਘਟਿਆ ਤੇ ਉਹ ਲੋਕ ਵੀ ਆ ਰਹੇ ਆ ਜੱਥੇਬੰਦੀਆਂ ਦਾ ਸਮਾਨ ਵੀ ਰੈਸ਼ਨ ਵਗੈਰਾ ਵੀ ਇਹਦੇ ਚ ਜਾਂਦਾ ਸਾਰਾ ਕੋਸ਼ਿਸ਼ ਚ ਲੱਗ ਜਾ ਰਹੇ ਜਿਹੜਾ ਹੁੰਦਾ ਉਹਨੂੰ ਪਾਰ ਕਰਕੇ ਆਉਂਦੇ ਲਗਾਤਾਰ ਹਾਂਜੀ ਲਗਾਤਾਰ ਚੱਲਦਾ ਤੇ ਕਰ ਸੇਵਾ ਵਾਲੇ ਵੱਲੋਂ ਹੋਰ ਵੀ ਕੋਈ ਸੇਵਾ ਨਹੀਂ ਵਹੀ ਗਈ ਉਹਨਾਂ ਵੱਲੋਂ ਚਾਰ ਦੀ ਸੇਵਾ ਜਾਂ ਚੋਖਰ ਫੀਡ ਤੇ ਹੁਣ ਗਾਂ ਕਣਕ ਦੀ ਬਿਜਾਈ ਵਾਸਤੇ ਬੀਜ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਲੋਕ ਕਾਫੀ ਆ ਰਹੇ ਆ ਕਿਹੜੇ ਕਿਹੜੇ ਤੁਹਾਨੂੰ ਤੇ ਰابطਾ ਰਹਿੰਦਾ ਲਗਾਤਾਰ ਇਧਰ ਦੇ ਲੋਕਾਂ ਦਾ ਪਾਰ ਦੇ ਲੋਕਾਂ ਦਾ ਕਿਹੜੀ ਚੀਜ਼ ਏ ਇਸ ਵੇਲੇ ਇਸ ਇਲਾਕੇ ਵਿੱਚ ਲੋੜ ਹੁਣ ਮੇਨ ਜਿਹੜੀ ਮੇਨ ਲੋੜ ਹੈ ਇਹੀ ਆ ਵੀ ਖਾਦ ਦੀ ਤੇ ਡੀਜ਼ਲ ਦੀ ਲੋੜ ਆ ਤੇ ਉਹਦੇ ਤੋਂ ਇਲਾਵਾ ਜੇ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨ ਘਰ ਬਣਾ ਕੇ ਦਿੱਤਾ ਜਾਵੇ ਇਹ ਤੋਂ ਇਲਾਵਾ ਹੁਣ ਕਿਸੇ ਚੀਜ਼ ਦੀ ਅਸੀਂ ਤੇ ਲੋੜ ਨਹੀਂ ਸਮਝਦੇ ਇਹ ਹੀ ਲੋੜ ਹੈ ਸੇਵਾ ਵੱਡੇ ਪੱਧਰ ਤੇ ਚੱਲ ਰਹੀ ਹੈ ਹਾਂ ਵੱਡੇ ਪੱਧਰ ਤੇ